ਲਓ ਵੀ ਦੋਸਤੋ, ਅੱਜ ਆਪਾਂ ਆਏ ਹਾਂ ਜੀ ਇੱਕ ਬੀਚ ਤੇ ਜੋ ਬਹੁਤ ਹੀ ਮਨਮੋਹਿਕ ਹੈ ਤੇ ਉਹ ਅੱਜ ਆਪਾਂ ਤੁਹਾਨੂੰ ਦਿਖਾਵਾਂਗੇ। ਸੋ ਬੀਚ ਦਾ ਨਾਂ ਕੀ ਹੈ, ਉਹ ਵੀ ਤੁਹਾਨੂੰ ਆਪਾਂ ਦੱਸਦੇ ਹਾਂ। ਪਹਿਲਾਂ ਤੁਸੀਂ ਆਲਾ ਦੁਆਲਾ ਦੇਖ ਲਓ। ਇਹ ਪਰਬਤਾਂ ਦੀ ਲੜੀ, ਯਾਨੀ ਕਿ ਗੰਜੇ ਪਹਾੜ ਨੇ, ਇਹਨਾਂ ਤੇ ਕੋਈ ਗ੍ਰੀਨਰੀ ਨਹੀਂ। ਸੋ ਗ੍ਰੀਨਰੀ ਹੈ ਇਹ ਦੇਖੋ, ਉਹ ਬਹਾਨੇ ਨਾਲ ਨਿਗਾਹ ਪੈ ਗਈ ਜੀ। ਇਹ ਆ ਰਹੇ ਨੇ, ਉਹ ਪੈਰਾਗਲਾਈਡ ਸ਼ਾਇਦ ਐਂ ਲਾ ਲਓ ਵੀ ਉਹ ਕਰ ਰਹੇ ਨੇ। ਤੇ ਇਹ ਬੀਚ ਦਾ ਨਾਂ ਹੈ ਜੀ ਟੇਲਰ ਮਿਸਟੇਕ, ਯਾਨੀ ਕਿ ਹੋ ਸਕਦਾ ਮੈਨੂੰ ਕਹਿਣੀ ਨਾ ਆਵੇ, ਬਟ ਤਾਂ ਤੁਹਾਨੂੰ ਦੱਸ ਰਿਹਾ ਵੀ ਚੰਗੀ ਤਰ੍ਹਾਂ। ਹੁਣ ਆਪਾਂ ਚੱਲਦੇ ਹਾਂ ਉੱਧਰ ਨੂੰ। ਲਓ ਜੀ, ਹੁਣ ਆਪਾਂ ਤੁਹਾਨੂੰ ਲੈ ਕੇ ਚੱਲਦੇ ਹਾਂ ਬੀਚ ਤੇ। ਤੇ ਇਹ ਹੈਗਾ ਜੀ ਕੱਕਾ ਕੱਕਾ ਰੇਤਾ ਕਹਿ ਸਕਦੇ ਹਾਂ ਇਹਨੂੰ, ਘੱਗਰ ਸੈਂਡ, ਹਨਾ ਸੰਦੀਪ? ਇੱਥੋਂ ਦੀ ਆਪਾਂ ਤੁਰ ਕੇ ਜਾਵਾਂਗੇ, ਸਾਹਮਣੇ ਆ ਰਹੀ ਹੈ ਬੀਚ। ਤੇ ਹੁਣ ਤੁਹਾਨੂੰ ਆਪਾਂ ਦਿਖਾਉਂਦੇ ਹਾਂ ਬੀਚ ਦੇ ਨਜ਼ਾਰੇ। ਹੋ ਸਕਦਾ ਬਲੌਗ ਥੋੜਾ ਜਿਹਾ ਛੋਟਾ ਹੋਵੇ, ਪਰ ਜਿੰਨਾ ਕੁ ਵੀ ਹੈ ਤੁਹਾਡੀ ਨਜ਼ਰ ਆਪਾਂ ਲੈ ਕੇ ਜਾਵਾਂਗੇ। ਦੇਖਣ ਨੂੰ ਤਾਂ ਬੀਚ ਬਹੁਤ ਸੋਹਣੀ ਤੇ ਪਰ ਛੋਟੀ ਵੀ ਲੱਗਦੀ ਹੈ। ਖੜਕਾ ਲਹਿਰਾਂ ਦਾ ਬਹੁਤ ਜ਼ਿਆਦਾ ਹੈ। ਤੇ ਦੇਖਦੇ ਹਾਂ ਫਿਰ ਆਪਾਂ, ਠੀਕ ਹੈ ਜੀ। ਤੇ ਆਪਾਂ ਆ ਲਿਆਏ ਸੀ ਅੱਜ, ਤੇ ਇਹਦੇ ਵਿੱਚ ਚੀਆ ਸੀਡ ਨੇ। ਸੋ ਇਹਦਾ ਕਾਰਨ ਇਹ ਆ ਵੀ ਉਰੇ ਖੜ ਕੇ ਪੀਵਾਂਗੇ ਆਪਾਂ। ਤੇ ਹੁਣ ਆ ਰਹੇ ਹਾਂ ਜੀ ਅਸੀਂ ਬਿਲਕੁਲ ਨੇੜੇ, ਦੇਖਦੇ ਹਾਂ। ਤੇ ਇੱਕ ਘੈਂਟ ਚੀਜ਼ ਦਿਖਾਵਾਂ ਤੁਹਾਨੂੰ। ਤੇ ਇਹ ਬੰਦਾ ਜਾ ਰਿਹਾ ਬਹੁਤ ਉਚਾਈ ਤੇ। ਹੁਣ ਮੈਨੂੰ ਲੱਗਦਾ ਇੱਧਰ ਉੱਧਰ ਹਵਾ ਚ ਅੱਜ, ਪਰ ਇਹ ਚੱਲਿਆ ਸੀ ਇਹ ਸਾਈਡ ਤੋਂ, ਇੱਥੋਂ ਚੱਲਿਆ ਸੀ। ਉਹ ਹੋਰ ਵੀ ਆ ਰਹੇ ਨੇ। ਤੇ ਘੈਂਟ ਹੈ ਗੱਲਬਾਤ। ਤੇ ਇਹ ਵੀ ਤਮੰਨਾ ਇੱਕ ਸੰਦੀਪ ਆਪਣੀ, ਇਹ ਤੇ ਵੀ ਆਪਾਂ ਨੇ ਕਰਨਾ ਸਫ਼ਰ। ਚਲੋ ਆਪਾਂ ਲੈ ਕੇ ਚੱਲਦੇ ਹਾਂ ਤੁਹਾਨੂੰ ਨੇੜੇ। ਲਓ ਜੀ, ਇੱਕ ਚੀਜ਼ ਤੁਹਾਨੂੰ ਹੋਰ ਘੈਂਟ ਦਿਖਾ ਰਿਹਾ ਵੀ ਜਿਹੜੀ ਆਹ ਚੀਜ਼ ਹੈ, ਇਹ ਰੈਸਕਿਊ ਵਾਸਤੇ ਹੈ। ਮਤਲਬ ਜੇ ਕੋਈ ਇੱਧਰ ਨਹਾਉਂਦਾ ਕਰਦਾ ਬੰਦਾ, ਡੁੱਬਦਾ ਕਰਦਾ, ਤਾਂ ਆਹ ਜਿਹੜੀ ਚੀਜ਼ ਹੈ ਇਹ ਰਿਲੇਟਡ ਹੈ ਹਨਾ ਆਹ ਬੰਦਾ ਨਾਲ ਕੇਅਰ ਵਾਸਤੇ। ਤੇ ਇਹ ਮਤਲਬ ਜਾਂਦੇ ਨੇ ਤੇ ਉਸ ਬੰਦੇ ਨੂੰ ਸੁਰੱਖਿਅਤ ਕੱਢ ਕੇ ਲੈ ਕੇ ਆਉਂਦੇ ਨੇ। ਤੇ ਇਸ ਕਰਕੇ ਇਹਦੀ ਨਿਗਾਹ ਇੱਥੇ ਇਹ ਖੜਾਇਆ ਹੋਇਆ ਤੇ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮ ਨਾ ਆ ਜਾਏ, ਤਾਂ ਈਜ਼ੀ ਇਹ ਕੱਢ ਕੇ ਲੈ ਆਉਣ।
ਇੰਤਜ਼ਾਮ ਤਾਂ ਹੈਗੇ ਨੇ ਆਪਣੇ ਵਾਲੇ, ਤਾਂ ਮੈਨੂੰ ਲੱਗਦਾ ਐਂ ਕਹਿ ਦੇਣ ਵੀ ਚੱਲ ਕੋਈ ਗੱਲ ਨਹੀਂ, ਜਦੋਂ ਡੁੱਬੂਗਾ ਉਦੋਂ ਹੀ ਕੱਢਾਂਗੇ। ਤੇ ਦੋਸਤੋ, ਇੱਕ ਗੱਲ ਮੈਂ ਇਹ ਪੁੱਛੀ ਹੈ ਵੀ ਜਿਹੜੇ ਇਹ ਝੰਡੇ ਨੇ ਤੇ ਇਹ ਝੰਡਾ ਇਹ ਕਿਉਂ ਲਾਏ ਨੇ? ਇਹਦਾ ਮਤਲਬ ਇਹ ਹੈ ਵੀ ਜਿਹੜਾ ਇਹ ਏਰੀਆ, ਹਾਂ, ਓਕੇ, ਜਿਹੜਾ ਇਹ ਏਰੀਆ ਹੈ, ਇਹ ਏਰੀਆ ਤੋਂ ਲੈ ਕੇ ਇਸ ਏਰੀਆ ਤੋਂ ਇੱਧਰ ਨਹੀਂ ਜਾ ਸਕਦੇ ਤੁਸੀਂ, ਇਸ ਏਰੀਆ ਤੋਂ ਇੱਧਰ ਨਹੀਂ ਜਾ ਸਕਦੇ। ਤੇ ਇਹ ਏਰੀਆ ਜਿੰਨਾ ਇਹ ਮਤਲਬ ਮੈਂ ਤੁਹਾਨੂੰ ਦਿਖਾ ਦਾਂ ਕਿ ਇਹ ਤੁਸੀਂ ਦੇਖ ਰਹੇ ਹੋ ਜਿਹੜਾ ਫਲੈਗ ਹੈ, ਇਹ ਫਲੈਗ ਦੇ ਬਿਲਕੁਲ ਸਟ੍ਰੇਟ ਤੁਸੀਂ ਇਹ ਸਾਈਡ ਤੇ ਨਹੀਂ ਜਾ ਸਕਦੇ, ਸਿਰਫ ਇਹਦੀ ਸੇਧ ਚ ਬਿਲਕੁਲ ਸਾਹਮਣੇ ਇਸ ਸਾਈਡ ਤੇ ਰਹਿਣਾ ਹੈ। ਤੇ ਸੇਮ ਉਧਰਲੀ ਸਾਈਡ। ਹਾਂ, ਪਹਿਲਾਂ ਇੱਕ ਵਾਰੀ ਮੈਂ ਉਹ ਕਰ ਲਾਂ ਤੇ ਮੈਂ ਤੁਹਾਨੂੰ ਅਗਲਾ ਵੀ ਦਿਖਾ ਦਾਂ। ਜਿਹੜੀ ਆਹ ਸਾਈਡ ਹੈ, ਜੇਕਰ ਤੁਸੀਂ ਆਨੇ ਹੋ ਤਾਂ ਇਹ ਤੁਹਾਡੀ, ਇਹ ਕਹਿੰਦਾ ਵੀਰ ਅਸੀਂ ਇਹਦੇ ਨਾਲ ਗੱਲ ਕਰੀ ਸੀ, ਤੇ ਇਹ ਸਾਈਡ ਤੁਸੀਂ ਇਹ ਬਿਲਕੁਲ ਇਹਦੇ ਦਾਇਰੇ ਦੇ ਵਿੱਚ ਵਿੱਚ ਰਹਿਣਾ ਹੈ ਬਿਲਕੁਲ, ਤਾਂ ਕਿ ਤੁਸੀਂ ਕਿਸੇ ਤਰ੍ਹਾਂ ਨੁਕਸਾਨ ਨਾ ਹੋ ਸਕੇ ਤੁਹਾਡਾ, ਤੁਸੀਂ ਡੁੱਬ ਨਾ ਜਾਓ। ਤਾਂ ਇਸ ਕਰਕੇ ਇਹ ਜਿਹੜੇ ਖੜੇ ਨੇ, ਇਸ ਕਰਕੇ ਤੁਹਾਡੀ ਸੁਰੱਖਿਆ ਵਾਸਤੇ ਖੜੇ ਨੇ ਵੀ ਤੁਸੀਂ ਸਿਰਫ ਇਸ ਏਰੀਏ ਦੇ ਵਿੱਚ ਹੀ ਮਤਲਬ ਨਹਾਉਣਾ ਹੈ। ਸੋ ਇਸ ਕਰਕੇ ਆਪਦਾ ਧਿਆਨ ਰੱਖੋ, ਜੇਕਰ ਤੁਸੀਂ ਆਉਂਦੇ ਹੋ ਤਾਂ ਇਹ ਚੀਜ਼ਾਂ ਧਿਆਨ। ਜਿਹੜਾ ਇਹ ਸਾਈਡ ਹੈ, ਇਹ ਸਾਈਡ ਲਹਿਰਾਂ ਬਹੁਤ ਤੇਜ਼ ਹੁੰਦੀਆਂ ਨੇ ਤੇ ਇਹ ਸਾਈਡ ਇੱਥੇ ਇਹਨਾਂ ਨੇ ਚੈੱਕ ਕੀਤਾ ਹੋਇਆ ਵੀ ਇਹ ਸਾਈਡ ਤੁਸੀਂ ਬਹੁਤ ਬਿਲਕੁਲ ਹੀ ਸੇਫ ਹੋ। ਇਸ ਕਰਕੇ ਤੁਸੀਂ ਸਿਰਫ ਇੰਨੇ ਏਰੀਏ ਦੇ ਵਿੱਚ ਆਪਣਾ ਤੁਸੀਂ ਇੰਜੋਏ ਕਰ ਸਕਦੇ ਹੋ। ਸੋ ਹੁਣ ਆਪਾਂ ਤੇ ਹੋ ਸਕਦਾ ਆਪਣੀ ਗੱਲ ਵੀ ਕਰਵਾਈਏ ਤੁਹਾਡੀ ਥੋੜੀ ਜੀ ਤੇ ਇਹ ਦੱਸਣਗੇ ਤੁਹਾਨੂੰ।
Safest part of the beach to swim.
ਹਾਂ, ਤੇ ਦੋਸਤੋ, ਮੈਂ ਨਾ ਹੁਣ ਗੱਲ ਕਰਵਾਉਣ ਜਾ ਰਿਹਾ, ਸੋ ਥੋੜੀ ਜਿਹੀ ਵੀ ਆਪਾਂ ਇਹਨਾਂ ਨਾਲ ਐਕਸਪਲੇਨ ਕਰਾਂਗੇ। ਜੇ ਤੁਹਾਨੂੰ ਸਮਝ ਆਉਂਦੀ ਹੈ ਤਾਂ ਜ਼ਰੂਰ ਇਹਨਾਂ ਨਾਲ ਆਪਾਂ ਗੱਲ ਕਰਾਂਗੇ। ਹਾਂ, ਚਲੋ ਬੋਲ ਤੂੰ ਮਾੜਾ ਜਿਹਾ।
The flags on the beach, between the two flags, are the safest part.
Okay.
Are the safest part of the beach to swim at.
Okay. So any problem peoples, you are care?
Yep.
Okay, care ਵਾਸਤੇ। ਓਕੇ, ਠੀਕ ਹੈ ਦੋਸਤੋ, ਮੈਂ ਇਹਨਾਂ ਨਾਲ ਥੋੜੀ ਜਿਹੀ ਗੱਲ ਕਰੀ ਕਿਉਂਕਿ ਮੈਨੂੰ ਇੰਗਲਿਸ਼ ਥੋੜੀ ਪ੍ਰੋਬਲਮ ਹੈ, ਸੋ ਇਸ ਕਰਕੇ ਮੈਂ ਥੋੜੀ ਜਿਹੀ ਗੱਲ ਕਰਕੇ ਤੁਹਾਡੇ ਨਾਲ ਇਹ ਵੀਡੀਓ ਸਾਂਝੀ ਕਰ ਰਿਹਾ ਕਿ ਇਹ ਕਹਿ ਰਹੇ ਨੇ ਵੀ ਜੇ ਤੁਸੀਂ, ਅਸੀਂ ਇਹਨਾਂ ਦੀ ਸੁਰੱਖਿਆ ਵਾਸਤੇ ਹਾਂ, ਇਹ ਏਰੀਏ ਦੇ ਵਾਸਤੇ ਸਿਰਫ ਇੱਥੋਂ ਤੋਂ ਲੈ ਕੇ ਸਿਰਫ ਇੱਥੇ ਤੱਕ ਹੀ ਤੁਸੀਂ ਨਹਾ ਸਕਦੇ ਹੋ, ਤੁਸੀਂ ਅੱਗੇ ਨਹੀਂ ਜਾ ਸਕਦੇ ਜਾਂ ਸਾਈਡ ਤੇ ਨਹੀਂ ਜਾ ਸਕਦੇ। ਤਾਂ ਠੀਕ ਹੈ, okay, thank you very much. ਲਓ ਵੀ ਦੋਸਤੋ, ਮੈਂ ਫਿਰ ਹੁਣ ਤੁਹਾਨੂੰ ਇੱਕ ਕੁਦਰਤ ਦਾ ਨਜ਼ਾਰਾ ਦਿਖਾ ਰਿਹਾ ਤੇ ਆਪਾਂ ਹੁਣ ਜਾਵਾਂਗੇ ਬਿਲਕੁਲ ਨੇੜੇ ਨੇੜੇ। ਸੋ ਮੇਰੀ ਇੱਛਾ ਸੀ ਵੀ ਅੱਜ ਦਾ ਬਲੌਗ ਆਪਾਂ ਪਰ ਬਣੂਗਾ ਛੋਟਾ, ਬਟ ਹੁਣ ਇਹ ਚਾਹੁੰਦੇ ਵੀ ਆਪਾਂ ਤੁਹਾਨੂੰ ਥੋੜਾ ਥੋੜਾ ਨੇੜੇ ਲੈ ਕੇ ਜਾਈਏ। ਤੇ ਮੌਸਮ ਬਹੁਤ ਵਧੀਆ ਤੇ ਕੁਦਰਤ ਦਾ ਨਜ਼ਾਰਾ ਇਸ ਕਰਕੇ ਵੀ ਸਾਨੂੰ ਵਧੀਆ ਲੱਗ ਰਿਹਾ।
ਇਹ ਲਹਿਰਾਂ ਨੇ, ਇਹ ਲਹਿਰਾਂ ਨੂੰ ਤਰਸਣ ਦੇਖਣ ਵਾਸਤੇ ਮੈਂ ਤਰਸਿਆ ਪਿਆ ਸੀ। ਜੇ ਅਸੀਂ ਉਰੇ ਹੁਣ ਬਹਿ ਗਏ, ਮਤਲਬ ਖੜਦੇ ਹਾਂ, ਤਾਂ ਸੋ ਜਿੱਥੇ ਨੀਲਾ ਦਿਖ ਰਿਹਾ ਤਾਂ ਉਹ ਲੱਗਦਾ ਵੀ ਸਾਡੇ ਸਿਰ ਨਾਲੋਂ ਵੀ ਉੱਚਾ ਹੈ। ਦੇਖੋ, ਲਹਿਰ ਸਾਡੇ ਕੋਲੇ ਆ ਰਹੀ ਹੈ, ਹੁਣ ਪਤਾ ਨਹੀਂ ਸਾਡੇ ਪੈਰਾਂ ਤੇ ਲੱਗੂਗੀ। ਦੇਖ ਲੈ, ਕਿਆ ਬਾਤ ਹੈ ਨਾ ਕੁਦਰਤ। ਲੈ ਵੀ ਹੁਣ ਪਿੱਛੇ ਮੁੜ ਗਿਆ ਪਾਣੀ। ਤੇ ਸੋ ਇਹ ਸੀਗਾ ਬੀਚ ਸੀ ਟੇਲਰ ਮਿਸਟੇਕ, ਇਹ ਸੀ ਟੇਲਰ ਮਿਸਟੇਕ ਬੀਚ। ਸੋ ਹੁਣ ਆਪਾਂ ਤੁਹਾਨੂੰ ਅੱਗੇ ਕਿਤੇ ਰੁਕੇ ਤਾਂ ਉਹ ਤੁਹਾਨੂੰ ਦਿਖਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਬਲੌਗ the and ਕਰਾਂਗੇ। ਤੇ ਸਿਰਫ ਇਹ ਛੋਟਾ ਜਿਹਾ ਬਣ ਸਕਿਆ, ਸੋ ਇਸ ਕਰਕੇ ਮੈਂ ਚਾਹੁੰਦਾ ਸੀਗਾ ਵੀ ਚੱਲ ਤੁਹਾਡੇ ਨਾਲ ਸ਼ੇਅਰ ਕਰੀਏ ਆਪਾਂ। ਠੀਕ ਹੈ ਵੀ ਦੋਸਤੋ, ਮਿਲਦੇ ਹਾਂ ਆਪਾਂ, ਬਣੇ ਰਹੋ ਸਾਡੇ ਨਾਲ ਬਲੌਗ ਤੇ, ਤੇ ਚੈਨਲ ਨੂੰ ਸਾਡੇ ਨੂੰ ਸਬਸਕ੍ਰਾਈਬ ਕਰ ਲਓ ਜਦੋਂ ਤੱਕ ਸਾਡਾ ਚੈਨਲ ਮੋਨੋਟਾਈਜ਼ ਨਾ ਹੋ ਜਾਏ। ਠੀਕ ਹੈ ਵੀ ਦੋਸਤੋ, ਮਿਲਦੇ ਹਾਂ ਜਲਦੀ। ਤੇ ਉਹ ਦੇਖੋ ਜੀ, ਕਿੱਡੇ ਕਿੱਡੇ ਦੂਰ ਫਿਰਦੇ ਨੇ, ਇੱਧਰ ਵੀ ਆ ਰਹੇ ਨੇ। ਇਹ ਸ਼ਾਇਦ ਇਹ ਸਾਈਡ ਹੈਗੀ, ਸ਼ਾਇਦ ਇਹ ਪੈਰਾਗਲਾਈਡ ਕਰਨ ਵਾਸਤੇ ਹੀ ਹੈ ਮੈਨੂੰ ਲੱਗਦਾ। ਇਹ ਮੇਰਾ ਸੁਪਨਾ ਹੈ ਇਹ ਵੀ ਆਪਾਂ ਇਹ ਤੇ ਵੀ ਕਰਨਾ ਹੈ, ਠੀਕ ਹੈ ਜੀ। ਤੇ ਪਰ ਇੰਡੀਆ ਦੇ ਵਿੱਚ ਇਹ ਸੁਰੱਖਿਅਤ ਘੱਟ ਹੈ, ਕਿਉਂਕਿ ਹੁਣ ਪਿੱਛੇ ਜੇ ਖਬਰ ਆਈ ਸੀ, ਇੱਕ ਕੁੜੀ ਮਤਲਬ ਪੈਰਾਗਲਾਈਡ ਕਰਦੀ ਸੀ ਤੇ ਉਹਨੇ ਕੀ ਕਰਿਆ, ਉਹ ਡਿੱਗ ਕੇ ਮਰ ਗਈ ਮਤਲਬ। ਸੋ ਥੋੜਾ ਧਿਆਨ ਰੱਖੋ, ਸੁਰੱਖਿਆ ਦਾ ਪੂਰਾ ਧਿਆਨ ਰੱਖੋ। ਠੀਕ ਹੈ ਜੀ, ਮਿਲਦੇ ਹਾਂ ਜਲਦੀ ਆਪਾਂ ਅੱਗੇ ਅਗਲੇ ਬਲੌਗ, ਇਸੇ ਬਲੌਗ ਦੇ ਵਿੱਚ ਕੁਝ ਆਪਾਂ ਕਿਤੇ ਰੁਕਾਂਗੇ, ਕੁਝ ਖਾਵਾਂ ਪੀਵਾਂਗੇ ਤੇ ਉਹ ਤੁਹਾਡੇ ਨਾਲ ਆਪਾਂ ਐਕਸਪਲੇਨ ਕਰਾਂਗੇ। ਲਓ ਵੀ ਦੋਸਤੋ, ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਐਕਚੁਅਲੀ ਸਾਡੀ ਜਿਹੜੀ ਬੋਲਣ ਦੇ ਵਿੱਚ ਮਤਲਬ ਥੋੜੀ ਮਿਸਟੇਕ ਸੀ, ਤਾਂ ਆਹ ਲਿਖਿਆ ਹੋਇਆ Taylors Mistake, ਇਹਦਾ ਨਾਂ ਹੈ ਬੀਚ ਦਾ। ਅਸੀਂ ਇਸ ਜਗ੍ਹਾ ਤੇ ਹਾਂ ਇਸ ਟਾਈਮ, ਹਨਾ, you are here, ਯਾਨੀ ਕਿ ਅਸੀਂ ਇਸ ਜਗ੍ਹਾ ਤੇ ਹਾਂ। ਤੇ ਬਾਕੀ ਆ ਇੱਧਰ ਘਰ ਨੇ ਬੈਕ ਸਾਈਡ ਤੇ, ਅਸੀਂ ਉਹ ਵੀ ਮੈਂ ਹੁਣ ਤੁਹਾਨੂੰ ਸ਼ੂਟ ਕਰਕੇ ਆਪਾਂ ਦਿਖਾਵਾਂਗੇ ਵੀਡੀਓ 'ਚ। ਤੇ ਅਸੀਂ ਇਹ ਜਗ੍ਹਾ ਵਿੱਚ ਦੀ ਆ ਕੇ ਉਰੇ ਰੁਕੇ ਸੀ, ਇੱਥੋਂ ਇੱਥੇ ਜਾ ਕੇ ਫਿਰ ਹੁਣ ਅਸੀਂ ਵਾਪਸ ਚੱਲੇ ਹਾਂ। ਤੇ ਰਾਹ ਦੇ ਵਿੱਚ ਜਿਹੜੀ
ਇਹ ਇੱਥੇ ਦੀ ਆ।
ਹਾਂ, ਆਪਾਂ ਇੱਧਰ ਹੀ ਜਾਵਾਂਗੇ ਹੁਣ। ਓਕੇ, ਅਸੀਂ ਜਾਵਾਂਗੇ, ਆਹ ਸਾਈਡ ਦੀ ਆਏ ਸੀ, ਪਰ ਹੁਣ ਆਹ ਸਾਈਡ ਦੀ ਅਸੀਂ ਜਾਵਾਂਗੇ, ਇੱਧਰ ਦੀ ਆਏ ਤਾਂ ਇੱਥੋਂ ਦੀ ਅਸੀਂ ਸ਼ੂਟ ਕਰਾਂਗੇ ਨਾਲ ਨਾਲ ਤੇ ਤੁਹਾਨੂੰ ਦਿਖਾਵਾਂਗੇ। ਠੀਕ ਹੈ ਜੀ। ਤੇ ਇਹ ਹੈ ਜੀ ਨਕਸ਼ਾ, ਜੇ ਕਦੇ ਆਓ ਤਾਂ ਭਾਈ ਉਰੇ ਜ਼ਰੂਰ ਆ ਕੇ ਜਾਇਓ ਆਪਦੀ ਫੈਮਿਲੀ ਦੇ ਨਾਲ। ਲਓ ਜੀ, ਆਪਾਂ ਇੱਕ ਝਾਕਾ ਦਵਾ ਰਹੇ ਹਾਂ ਤੁਹਾਨੂੰ, ਜਿਹੜਾ ਪਹਾੜੀ ਦੇ ਉੱਪਰ ਵਸੇ ਹੋਏ ਘਰ ਨੇ।
ਇਹ ਨੇ ਜੀ। ਤੇ ਹੁਣ ਆਪਾਂ ਤੁਹਾਨੂੰ ਸਾਹਮਣੇ ਥੋੜਾ ਜਿਹਾ ਦਿਖਾਵਾਂਗੇ ਤਾਂ ਕਿ ਤੁਹਾਨੂੰ ਪਤਾ ਲੱਗ ਜਾਏ। ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਆਪਾਂ ਤੁਹਾਨੂੰ ਇੱਕ ਦਿਖਾਵਾਂਗੇ ਜਿੱਥੋਂ ਦੀ ਅਸੀਂ ਲੰਘਣਾ ਸੀ। ਇਹ ਨੇ ਜੀ, ਦੇਖੋ ਆਲੇ ਦੁਆਲੇ ਪਹਾੜ ਨੇ ਤੇ ਵਿਚਾਲੇ ਘਰ, ਯਾਨੀ ਕਿ ਬਹੁਤ ਹੀ ਖੂਬਸੂਰਤ ਦ੍ਰਿਸ਼ ਹੈ, ਦੇਖਣ ਨੂੰ ਵਧੀਆ ਵੀ ਲੱਗਦਾ, ਅੱਖਾਂ ਨੂੰ ਜੱਚਦਾ ਵੀ ਹੈ। ਤੇ ਜਿਹੜੇ ਘਰ ਉਚਾਈ ਤੇ ਬਣੇ ਹੋਏ ਨੇ ਨਾ ਉਹਨਾਂ ਨੂੰ ਤੂਫਾਨ। ਆ ਦੇਖੋ, ਇਹ ਆ ਦੇਖੋ, ਓ ਮਾਈ ਗॉड, ਕਿੰਨੀ ਜ਼ਬਰਦਸਤ ਲੁੱਕ ਆ ਯਾਰ, ਹੈਂ। ਤੇ ਇਹ ਹੁਣ ਦੇਖੋਗੀ ਇੱਥੋਂ ਜਦੋਂ ਆਪਾਂ ਤੁਹਾਨੂੰ ਗੱਡੀ ਮੋੜਾਂਗੇ ਨਾ ਅਸੀਂ, ਤੇ ਫਿਰ ਆਹ ਦੇਖੋ, ਹਾ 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 ਹਾ, ਕਿਆ ਬਾਤ ਆ ਵੀ। ਇਹ ਦੇਖੋ ਜੀ, ਹਾਂ ਜੀ, ਹੁਣ ਮੈਂ ਤੁਹਾਨੂੰ ਬਾਹਰ ਨਿਕਲ ਕੇ ਦਿਖਾਉਣਾ ਜੀ ਕਿੰਨਾ ਖੂਬਸੂਰਤ ਘੈਂਟ ਦ੍ਰਿਸ਼ ਆ ਦੇਖੋ। ਤੇ ਅਸੀਂ ਆਏ ਆ ਇੱਧਰੋਂ ਥੱਲੋਂ, ਸੋ ਇਹ ਸਾਈਡ ਹੋਰ ਹੈ ਐਕਚੁਅਲੀ ਸ਼ਹਿਰ ਦੀ। ਤੇ ਇਹ ਦੇਖੋ, ਤੇ ਉਹ ਸਾਹਮਣੇ ਦੇਖੋ, ਇੱਧਰ ਜਦੋਂ ਓਵਰਫਲੋ ਹੋ ਜਾਂਦਾ ਤਾਂ ਇੱਧਰ ਪਾਣੀ ਬਹੁਤ ਜ਼ਿਆਦਾ ਆ ਜਾਂਦਾ ਇਹ ਸਾਈਡ ਤੇ। ਤੇ ਅੱਜ ਇਹ ਬਿਲਕੁਲ ਯਾਨੀ ਕਿ ਪਾਣੀ ਨੀਚੇ ਗਿਆ ਹੋਇਆ। ਆਪਾਂ ਹੋ ਸਕਦਾ ਇੱਥੋਂ ਦੀ ਲੰਘੀਏ, ਠੀਕ ਹੈ ਜੀ। ਚਲੋ ਮਿਲਦੇ ਹਾਂ ਜੀ ਆਪਾਂ, ਹੋ ਸਕਦਾ ਆਪਾਂ ਇੱਥੋਂ ਦੀ ਲੰਘੀਏ, ਪਰ ਜਾ ਕੇ ਪਤਾ ਲੱਗੂ ਅਸੀਂ ਕਿੱਧਰ ਜਾ ਰਹੇ ਹਾਂ। ਆਹ ਆ ਗਿਆ ਜੀ ਸਾਡੇ ਮੂਹਰੇ ਸਮੁੰਦਰ, ਜ਼ਬਰਦਸਤ। ਤੇ ਇਹ ਲਓ ਝਾਕਾ ਤੁਸੀਂ ਦੇਖੋ ਜੀ, ਬੱਚੇ ਕਿਵੇਂ ਮਤਲਬ ਆ ਵੀ ਦਰਖਤ ਆ ਜਾਂਦੇ ਨੇ, ਕੀ ਕਰੀਏ ਥੋੜੇ ਜਿਹੇ। ਇਹ ਆ ਦੇਖੋ ਜੀ, ਉਹ ਦੂਰ ਤੱਕ ਦੇਖੋ, ਜਮਾ ਨਹੀਂ ਕੁਝ ਦੀਂਹਦਾ ਉਧਰਲੀ ਸਾਈਡ। ਇਹ ਨਹੀਂ ਪਤਾ ਕਿਹੜੀ ਕੰਟਰੀ। ਹੁਣ ਰਿਪਨ ਵਾਂਗੂ ਤਾਂ ਸਰਚ ਅਸੀਂ ਮਾਰਦੇ ਨਹੀਂ, ਕਿਉਂਕਿ ਆ ਵੀ ਉਹ ਬੰਦਾ ਬਹੁਤ ਘੈਂਟ ਹੈ ਤੇ ਪੁਰਾਣਾ ਵੀ ਹੈ ਬਾਈ। ਜਿੰਨੀ ਕੁ ਸਾਨੂੰ ਐ ਲੱਗਦਾ ਵੀ ਦਿਖਾਉਣਾ ਚਾਹੀਦਾ, ਉਨਾ ਕੁ ਅਸੀਂ ਤੁਹਾਨੂੰ ਦਿਖਾ ਦਿੰਦੇ ਆ। ਬਿਲਕੁਲ ਅਸੀਂ ਵਾਕਈ ਨੇੜੇ ਆ ਗਏ ਇਹ ਬੀਚ ਦੇ। ਆ ਦੇਖੋ ਕਿੰਨੀ ਮਸਤ ਹੈ ਹਨਾ। ਦੱਸਿਆ ਕਰੋ ਭਾਈ ਜਰੂਰ ਜੇ ਮੌਸਮ ਜਾਂ ਉਰੇ ਦਾ ਦਿੱਖ ਤੁਹਾਨੂੰ ਸੋਹਣੀ ਲੱਗੀ, ਠੀਕ ਹੈ ਜੀ। ਤੇ ਹੁਣ ਅਸੀਂ ਸ਼ਹਿਰ ਦੇ ਅੰਦਰ ਦੀ ਹੋਵਾਂਗੇ ਤੇ ਅਸੀਂ ਕੁਝ ਖਾਣ ਵਾਸਤੇ ਖੜਾਂਗੇ, ਉੱਥੇ ਵੀ ਤੁਹਾਨੂੰ ਦਿਖਾਉਂਦੇ ਵੀ ਕੀ ਮਤਲਬ ਅਸੀਂ ਕੋਈ ਕਿਹੜੀ ਡਿਸ਼ ਲੈਂਦੇ ਆ। ਉਰੇ ਦੀ ਕੋਈ ਮਸ਼ਹੂਰ ਡਿਸ਼ ਹੈ, ਵੀਰ ਕਹਿੰਦਾ ਅਸੀਂ ਸਾਨੂੰ ਅੱਜ ਤੁਹਾਨੂੰ ਉਹ ਖਵਾਉਣੀ ਹੈ। ਤੇ ਬਸ ਹੁਣ ਆਪਾਂ ਇੱਥੋਂ ਦੀ ਲੰਘਾਂਗੇ ਤੇ ਕਿਸੇ ਹੋਟਲ ਤੇ ਰੁਕਾਂਗੇ। ਹੋਟਲ ਦਾ ਨਾਂ ਕੀ ਨਾਂ ਆਪਣਾ ਹੋਟਲ ਦਾ?
Duba Deluxe.
ਡੁੱਬਾ ਡੁੱਬਾ ਡੀਲੈਕਸ, ਠੀਕ ਆ ਜੀ, ਉਹ ਉੱਥੇ ਰੁਕਾਂਗੇ।
Deluxe.
ਤੇ ਹਾਂ, ਹੁਣ ਵਾਕਈ ਅਸੀਂ ਅੰਦਰ ਹੀ ਹੋ ਗਏ ਨਾ ਸ਼ਹਿਰ ਦੇ। ਓਕੇ ਓਕੇ ਓਕੇ। ਤੇ ਇਹ ਦੇਖੋ ਜੀ ਕਿੰਨਾ ਵਧੀਆ ਹਨਾ, ਜਦੋਂ ਸਵੇਰੇ ਉੱਠਦੇ ਨੂੰ ਸਮੁੰਦਰ ਮੱਥੇ ਲੱਗਦਾ ਹੋਵੇ ਸਵੇਰੇ ਸਵੇਰੇ ਉੱਠਣ ਵੇਲੇ ਹੈਂ। ਆ ਦੇਖੋ ਜੀ ਕਿੰਨਾ ਵਧੀਆ ਘਰ ਦੇ ਵਿੱਚ ਫੁੱਲ ਲੱਗਿਆ ਹਨਾ, ਤੇ ਗ੍ਰੀਨਰੀ ਪਸੰਦ ਇਨਸਾਨ ਨੇ ਯਾਰ।
ਦੇਖੋ, ਆਪਾਂ ਤੋਂ ਪਹਿਲਾਂ ਵੀ ਤੁਹਾਨੂੰ ਪਹਾੜ ਵੀ ਦਿਖਾਏ ਸੀ, ਪਹਾੜਾਂ ਦੇ ਉੱਪਰ ਤੁਹਾਨੂੰ ਦੇਖਿਆ ਹੀ ਹੈ ਤੇ ਬਿਲਕੁਲ ਰੋਡੇ ਸੀ, ਪਰ ਇਹ ਸਾਈਡ ਤੇ ਗ੍ਰੀਨਰੀ ਬਹੁਤ ਹੈ। ਤੇ ਮਤਲਬ ਉੱਥੇ ਪੈਰਾਗਲਾਈਡਿੰਗ ਕਰਦੇ ਫਿਰਦੇ ਸੀਗੇ ਤੇ ਅਸੀਂ ਸਾਡੇ ਦੇਖਣ ਤੋਂ ਪਹਿਲਾਂ ਉਤਰ ਗਿਆ। ਮੈਂ ਕਿਹਾ ਚੱਲ ਵੀਡੀਓ ਬਣਾਵਾਂਗੇ, ਵੀਡੀਓ ਬਣਾਈ ਨਹੀਂ ਗਈ ਫਿਰ, ਤੇ ਤਾਂ ਕਰਕੇ ਫਿਰ ਹੁਣ ਦੁਬਾਰੇ ਵੇਟ ਕਰਦੇ, ਉਹ ਹਜੇ ਚੜ੍ਹੀ ਸੀ ਉੱਪਰੋਂ ਪਹਾੜ ਦੇ, ਤੇ ਫਿਰ ਉਹ ਬਾਹਲਾ ਟਾਈਮ ਲੱਗ ਜਾਂਦਾ, ਫਿਰ ਸਾਨੂੰ ਜਾਣਾ ਵੀ ਸੀ, ਤੇ ਉਹ ਇਸ ਕਰਕੇ ਅਸੀਂ ਹੁਣ ਚੱਲ ਪਏ ਹਾਂ। ਹਰੇਕ ਘਰ ਦੇ ਲਵੇ ਮੈਨੂੰ ਲੱਗਦਾ ਦੋ ਦੋ ਗੱਡੀਆਂ ਤਾਂ ਹੋਣੀਆਂ ਉਰੇ, ਹਨਾ? ਤੇ ਦੋ ਮੰਜ਼ਲੀ ਘਰ ਘੱਟ ਨੇ ਹੈਗੇ, ਇੱਕ ਇੱਕ ਮੰਜ਼ਲੀ ਨੇ। ਵੈਸੇ ਇੱਕ ਮੰਜ਼ਲੀ ਇਟਾਲੀਅਨ ਸਟਾਈਲ ਹੈ ਦੇਖਿਆ ਜਾਵੇ ਤਾਂ। ਆਹ ਦੇਖੋ ਇੱਧਰ ਜੱਚਦੇ ਆ ਯਾਰ, ਬਾਹਲੇ ਜੱਚਦੇ ਨੇ ਬਾਈ। ਪਿੱਛੇ ਪਹਾੜ ਆ, ਪਹਾੜ ਦੇ ਉੱਪਰ ਘਰ ਨੇ, ਹੈਂ ਜੀ। ਤੇ ਅਸੀਂ ਪਹਿਲਾਂ ਵੀ ਉਰੇ ਆਏ ਸੀ। ਤੇ ਆਹ ਇੱਕ ਛੋਟਾ ਜਿਹਾ ਰੈਸਟੋਰੈਂਟ ਹੈ ਇੱਧਰ ਸਾਈਡ ਤੇ, ਇੰਡੀਅਨ ਰੈਸਟੋਰੈਂਟ ਹੈ। ਤੇ ਇੱਕ ਅੱਗੇ ਹੈ ਬਹੁਤ ਵਧੀਆ, ਅੱਗੇ ਹੋਊਗਾ ਹਨਾ ਉਹ। ਇਹ ਕਾਫੀ ਸ਼ਾਪਸ ਨੇ ਦੇਖੋ ਇੱਧਰ। ਤੇ hair studio, waves hair studio, ਇਹ ਹੇਅਰ ਕੱਟ ਕੁਰਸੀ ਤੇ ਬਹਿ ਕੇ ਕੱਟ ਰਹੀ ਹੈ ਮੈਡਮ ਵਾਲ। ਤੇ ਆਹ ਉਰੇ ਆ ਭਾਈ, ਆਹ ਇੱਕ ਇੰਡੀਅਨ ਰੈਸਟੋਰੈਂਟ ਆ ਹੈ ਤੇ ਇੱਕ ਆਹ ਵੱਡਾ, ਇਹ ਆਹ ਵਾਲਾ, ਇਹ ਇੰਡੀਅਨ ਰੈਸਟੋਰੈਂਟ ਹੈ। ਤੇ ਇੱਥੇ ਅਸੀਂ ਪਹਿਲਾਂ ਆ ਕੇ ਗਏ ਹਾਂ। ਇਹ ਵੀ ਝੀਲ ਇੱਕ ਉਹ ਆ, ਸੌਰੀ, ਆਹ ਬੀਚ। ਤੇ ਪਹਿਲਾਂ ਅਸੀਂ ਇਹ ਸਾਈਡ ਤੇ ਗਏ ਸੀ ਅੰਦਰ। ਇੱਕ ਤੁਹਾਨੂੰ ਦੱਸ ਦਈਏ, ਆਹ ਪੀਲੇ ਰੰਗ ਦੀ ਫੱਟੀ ਹੈ, ਇਹਦਾ ਮਤਲਬ ਇਹ ਹੈ ਕਹਿੰਦੇ ਵੀ ਆਹ ਜਿਹੜੀ ਦਿਖ ਰਹੀ ਹੈ, ਮੈਂ ਕਿਹਾ ਚੱਲ ਟ੍ਰੈਫਿਕ ਬਾਰੇ ਵੀ ਤੁਹਾਨੂੰ ਦੱਸ ਦਈਏ। ਜਿੱਥੇ ਤੁਹਾਨੂੰ ਵਾਈਟ ਪੱਟੀ ਦਿਖ ਰਹੀ ਹੈ ਤੇ ਪਰ ਆਪਣੇ ਵੀ ਲੱਗੀ ਹੁੰਦੀ ਹੈ, ਪਰ ਆਹ ਪੀਲੀ ਪੱਟੀ ਨਹੀਂ ਲੱਗੀ ਹੁੰਦੀ, ਆਹ ਜਿਹੜੀ ਦਿਸ ਰਹੀ ਆਹ ਵਾਲੀ। ਤੇ ਇੱਥੇ ਤੁਸੀਂ ਗੱਡੀ ਪਾਰਕ ਨਹੀਂ ਕਰ ਸਕਦੇ। ਤੇ ਆਹ ਜਿੱਥੇ ਸਾਈਕਲ ਪਿਆ ਹੋਇਆ ਹੈ, ਇੱਥੇ ਸਾਈਕਲ ਹੀ ਚੱਲੂਗਾ, ਗੱਡੀ ਦਾ ਰਸਤਾ ਆਹ ਵਾਲਾ ਹੈ ਤੇ ਇਹ ਜਗ੍ਹਾ ਤੇ ਸਾਈਕਲ ਹੀ ਚੱਲੂਗਾ। ਤੇ ਉਹ ਸਾਈਡ ਤੇ ਆਪਾਂ ਜਿੱਥੇ ਪੀਲੀ ਪੱਟੀ ਆ ਗਈ, ਜਿਵੇਂ ਹੁਣ ਇੱਥੇ ਹੈ ਨਹੀਂ ਸੀ, ਤੇ ਉੱਥੇ ਤੁਸੀਂ ਰੋਕ ਸਕਦੇ। ਜਿਵੇਂ ਆਹ ਹੁਣ ਪੀਲੀ ਪੱਟੀ ਆ ਗਈ, ਇੱਥੇ ਪੀਲੇ ਸਟਾਪ ਲਿਖੇ ਹੋਏ ਨੇ, ਤੇ ਇੱਥੋਂ ਸਟਾਰਟ ਆ ਵੀ ਇੱਥੇ ਤੁਸੀਂ ਗੱਡੀ ਨਹੀਂ ਖੜਾ ਸਕਦੇ। ਤੇ ਬਹੁਤ ਵਧੀਆ। ਤੇ ਆਹ ਗ੍ਰੀਨ ਪੱਟੀ ਆ, ਇਹਦੇ ਵਿੱਚ ਹੀ ਸਾਈਕਲ ਹੀ ਲੰਘੂਗਾ ਬਸ। ਤੇ ਜਾਣਕਾਰੀ ਜੇ ਤੁਹਾਨੂੰ ਵਧੀਆ ਲੱਗੀ ਤਾਂ ਪਲੀਜ਼ ਐਪਰੀਸ਼ੀਏਟ ਜ਼ਰੂਰ ਕਰਿਓ ਤੇ ਧਿਆਨ ਰੱਖਿਆ ਕਰੋ, ਬੱਚਿਆਂ ਨੂੰ ਜ਼ਰੂਰ ਦੱਸਿਆ ਕਰੋ। ਤੋਂ ਅਸੀਂ ਪਹਿਲਾਂ ਉਰੋਂ ਦੀ ਲੰਘੇ ਸੀ ਤਾਂ ਆਹ ਜਗ੍ਹਾ ਸੀਗੀ ਫੁੱਲ ਭਰੀ ਹੋਈ ਸੀ, ਕਿਉਂਕਿ ਪਾਣੀ ਬਹੁਤ ਚੜ੍ਹਿਆ ਹੋਇਆ ਸੀ ਸਮੁੰਦਰ ਦਾ ਆਹ ਸਾਈਡ ਤੋਂ। ਯਾਦ ਹੋਊਗਾ ਤੁਸੀਂ ਵੀਡੀਓ 'ਚ ਜ਼ਰੂਰ ਦੇਖਿਓ। ਤੇ ਹੁਣ ਇੱਧਰ ਪਾਣੀ ਹੈ ਨਹੀਂ, ਇਹਦਾ ਮਤਲਬ ਸਮੁੰਦਰ ਥੱਲੇ ਉਤਰ ਗਿਆ, ਯਾਨੀ ਕਿ ਪਾਣੀ ਦਾ ਜਿਹੜਾ ਉਤਰਾਅ ਚੜ੍ਹਾਅ ਸੀਗਾ ਉਹ ਨੀਚੇ ਹੋ ਗਿਆ। ਆਹ ਦੇਖੋ ਕਿੰਨਾ ਕਿੰਨਾ ਡਾਊਨ ਆ ਤੇ ਆਹ ਸਾਈਡ ਖਾਲੀ ਹੈ। ਜਦੋਂ ਅਸੀਂ ਲਾਸਟ ਟਾਈਮ ਆਏ ਤੇ ਵੀਡੀਓ ਦੇਖਿਓ ਤੁਸੀਂ, ਉਹਦੇ ਵਿੱਚ ਤੁਹਾਨੂੰ ਦਿਖੂਗਾ ਵੀ ਇਹ ਜਿਹੜੀ ਭਰੀ ਹੋਈ ਸੀ ਬਿਲਕੁਲ ਹੀ। ਹੋਰ ਦੇਖੋ ਪਹਾੜੀ ਦੇ ਉੱਪਰ ਬਣੇ ਘਰ ਕਿੰਨੇ ਨਜ਼ਾਰੇਦਾਰ ਨੇ ਤੇ ਇਹਨਾਂ ਨੂੰ ਕਿੰਨੀ ਵਧੀਆ ਆਕਸੀਜਨ ਮਿਲਦੀ ਹੋਣੀ। ਦੇਖੋ ਦਰਖਤਾਂ ਦੇ ਵਿੱਚ ਹੀ ਖੜੇ ਨੇ। ਹਾਂ ਵੀ ਮਿੱਤਰੋ, ਆਪਾਂ ਆ ਗਏ ਹਾਂ ਜੀ ਹੁਣ ਜਿਹੜਾ ਤੁਹਾਨੂੰ ਕਿਹਾ ਸੀ ਵੈਸੇ ਨਾਲ। ਤੇ ਇਹ ਆ ਗਿਆ ਬਰਗਰ ਕਿੰਗ, ਇਹ ਆ ਗਿਆ ਜੀ। ਤੇ ਸਟਰੀਟ ਹੈ ਇਹ ਬਹੁਤ ਵਧੀਆ ਖੂਬਸੂਰਤ ਬਣੀ ਹੋਈ। ਡਰਾਈਵ ਥਰੂ ਵੀ ਲੈ ਸਕਦੇ ਹੋ ਤੁਸੀਂ ਇੱਥੋਂ ਤੇ ਉਹ ਵੀ ਮਿਲਦਾ। ਲਓ ਜੀ, ਇਹ ਕੁਛ ਇਹ ਹੈ ਜੀ। ਅਸੀਂ ਦੇਖਦੇ ਹਾਂ ਹੁਣ ਇਹਨਾਂ ਚੋਂ ਲਈਏ, ਇਹਨਾਂ ਚੋਂ ਲਈਏ, ਇਹਨਾਂ ਚੋਂ ਲਈਏ, ਦੇਖਦੇ ਹਾਂ ਕੀ ਗੱਲਬਾਤ ਆ। ਤੇ ਇਹ ਚੀਜ਼ ਹੈ ਵੈਸੇ ਜੇ ਉਰੇ ਦੀ ਕਮਾਈ ਦੇ ਹਿਸਾਬ ਨਾਲ ਦੇਖੀਏ, ਜਿਵੇਂ ਆਹ 13 18 ਜੋ ਵੀ ਹੈ, ਉਹ ਘੈਂਟ ਹੈ ਗੱਲਬਾਤ। ਠੀਕ ਹੈ ਜੀ, ਤੇ ਠੀਕ ਹੈ ਬੰਦਾ 1 ਘੰਟੇ 2 ਘੰਟੇ ਸਰਵ। ਇਹ ਹੈਗਾ ਬੰਦ। ਤੇ ਹੁਣ ਆਪਾਂ ਕਿਤੇ ਜਾ ਰਹੇ ਹਾਂ ਹੋਰ। ਆਪਾਂ ਕਰੀ ਤਾਂ ਜਾਂਦੇ ਸੀ, ਪਰ ਇੱਥੇ ਆਏ ਸੀ ਆਪਾਂ, ਪਰ ਇਹ ਹੁਣ 13 ਜਨਵਰੀ ਤੋਂ 28 ਜਨਵਰੀ ਤੱਕ ਆਫ। ਜੀ ਮਿੱਤਰੋ, ਅਸੀਂ ਆਏ ਹਾਂ ਜੀ ਹੁਣ ਕੈਸ਼ਵਾ, ਯਾਨੀ ਕਿ ਉਹ ਤਾਂ ਹੋਟਲ ਬੰਦ ਸੀ, ਇਹ ਇੱਥੇ ਆਇਆ। ਤੇ ਹੁਣ ਆਪਾਂ ਇਹਦੇ 'ਚ ਜਾ ਕੇ ਆਪਦਾ ਜੋ ਵੀ ਲੈਣਾ ਇਹ ਵਾਲਾ ਸੀ, ਦੇਖਦੇ ਹਾਂ, ਫਿੱਟ ਕਰਦੇ ਹਾਂ ਕੋਈ ਕਹਾਣੀ।
Thank you. ਜ਼ਿਆਦਾ ਠੰਡਾ ਲਿਆਈ।
ਜੀ ਭੈਣ ਜੀ ਸਾਡੇ ਵਾਸਤੇ ਲੈ ਕੇ ਆਏ ਨੇ, ਇਹ ਹੈ ਜੀ ਫਲਾਫਲ। ਤੇ ਇਹ ਕੀ ਹੈ ਜੀ?
Chicken salad.
ਇਹ ਸੈਲਡ ਹੈ ਜੀ। ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਆਪਾਂ ਹੈਲਦੀ ਉਹ ਖਾਈਏ। ਸੋ ਠੀਕ ਆ ਦੋਸਤੋ, ਅਸੀਂ ਹੁਣ ਇਹ ਤੋਂ ਬਾਅਦ ਤੁਹਾਨੂੰ ਦੱਸਾਂਗੇ ਵੀ ਸਾਡਾ ਟੇਸਟ ਕੀ ਹੈ। ਹਾਂ ਵੀ ਦੋਸਤੋ, ਤੇ ਨਾਲ ਅਸੀਂ ਲਿਆ ਕੋਕ। ਇਹ ਵੈਸੇ ਮੈਂ ਉਰੇ ਆ ਕੇ ਪੀਣਾ, ਮੈਂ ਜਦੋਂ ਇੰਡੀਆ 'ਚ ਹੁੰਦਾ, ਪੰਜਾਬ 'ਚ ਹੁੰਦਾ, ਉਦੋਂ ਨਹੀਂ ਪੀਂਦੇ, ਕਿਉਂਕਿ ਮੈਨੂੰ ਉਹ ਤੋਂ ਡਾਊਟ ਹੁੰਦਾ। ਇਹ ਨਹੀਂ ਪਤਾ ਤੁਸੀਂ ਮੈਨੂੰ ਕੀ ਕਹੋਗੇ ਵੀ ਖਾਣਾ ਬਹੁਤ ਵਧੀਆ ਸੀ। ਬਾਹਲੀਆਂ ਨੇ ਉਰੇ ਦੀਆਂ ਫੇਮਸ ਜਿਹੜੇ ਡਿਸ਼ਾਂ ਨੇ, ਪਰ ਉਹਦੇ 'ਚੋਂ ਆਪਾਂ ਨੇ ਇੱਕ ਸਿਲੈਕਟ ਕੀਤੀ ਸੀ ਤੇ ਉਹ ਆਪਾਂ ਅੱਜ ਇੰਜੋਏ ਕੀਤਾ ਤੇ ਬਹੁਤ ਵਧੀਆ ਲੱਗੀ। ਠੀਕ ਹੈ ਜੀ, ਫਿਰ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਅਗਲੇ ਆਪਣਾ ਬਲੌਗ ਦੇ ਵਿੱਚ। ਨਵੀਂ ਜ਼ਿੰਦਗੀ ਦੇ ਨਵੇਂ ਪਲ ਨਾਲ ਮਿਲਾਂਗੇ ਤੁਹਾਨੂੰ ਜਲਦੀ। ਤੇ ਹੁਣ ਆਪਣੀ ਹੈਗੀ ਸਵੇਰੇ ਫਲਾਈਟ, ਉਸ ਤੋਂ ਬਾਅਦ ਆਪਾਂ ਜਾਵਾਂਗੇ ਆਕਲੈਂਡ। ਆਕਲੈਂਡ ਜਾ ਕੇ ਉਰੋਂ ਤੋਂ ਆਕਲੈਂਡ ਦਾ ਸਫ਼ਰ, ਇਮੀਗ੍ਰੇਸ਼ਨ, ਜੋ ਵੀ ਸਾਡੇ ਨਾਲ ਕੋਈ ਇੱਦਾਂ ਦਾ ਕੋਈ ਗੱਲਬਾਤ ਹੁੰਦੀ ਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਠੀਕ ਆ ਦੋਸਤੋ, ਮਿਲਦੇ ਹਾਂ ਜਲਦੀ ਆਪਾਂ।